ਬਹੁਤ ਹੀ ਵੱਡੀ ਖਬਰ ਆ ਰਹੀ ਹੈ ਕਿ ਤੁਹਾਡੀ ਪ੍ਰੀ ਬੋਰਡ ਪੇਪਰਾਂ ਦੀ ਡੇਟ ਸ਼ੀਟ ਜਾਰੀ ਹੋ ਚੁੱਕੀ ਹੈ। ਦੇਖ ਸਕਦੇ ਹੋ ਕਿ ਪ੍ਰੀ ਬੋਰਡ ਅਤੇ ਟਰਮ ਪ੍ਰੀਖਿਆਵਾਂ 2 ਜਨਵਰੀ 2024 ਦੀ ਡੇਟ ਸ਼ੀਟ ਸੰਬੰਧੀ। ਤਾਂ ਦੇਖ ਸਕਦੇ ਹੋ ਕਿ 6ਵੀਂ ਤੋਂ ਲੈ ਕੇ 12ਵੀਂ ਜਮਾਤਾਂ ਲਈ ਡੇਟ ਸ਼ੀਟ ਜਾਰੀ ਕੀਤੀ ਗਈ ਆ। ਸਾਰੇ ਹੀ ਕਲਾਸਿਸ ਦੇ 6ਵੀਂ ਤੋਂ ਲੈ ਕੇ 12ਵੀਂ ਤੱਕ ਦੇ ਸਾਰੇ ਦੇ ਪੇਪਰ ਜਿਹੜੇ ਹੈਗੇ ਆ, ਪ੍ਰੀ ਬੋਰਡ ਦੇ ਪੇਪਰ ਹੋਣਗੇ। ਆਹ ਡੇਟ ਸ਼ੀਟ ਦੇਖ ਸਕਦੇ ਹੋ ਦੋਸਤੋ, ਕੱਲ ਜਾਰੀ ਹੋ ਚੁੱਕੀ ਸੀਗੀ ਤੇ ਅੱਜ ਸਾਡੇ ਕੋਲ ਪਹੁੰਚੀ ਹੈ 8 ਜਨਵਰੀ 2024। ਤਾਂ ਪੂਰੀ ਦੱਸਦੇ ਹਾਂ। ਸਭ ਤੋਂ ਪਹਿਲਾਂ ਦੇਖੋ, ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਆਪ ਜੀ ਦੇ ਨੂੰ ਧਿਆਨ ਵਿੱਚ ਲਿਆਇਆ ਜਾ ਰਿਹਾ ਹੈ ਕਿ ਮਿਤੀ 15/1/24 ਤੋਂ 15 ਜਨਵਰੀ ਤੋਂ ਰਾਜ ਦੇ ਸਮੂਹ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਦੀ ਪ੍ਰੀ ਬੋਰਡ ਅਤੇ ਟਰਮ ਪ੍ਰੀਖਿਆਵਾਂ 2 ਕਰਵਾਈਆਂ ਜਾ ਰਹੀਆਂ ਹਨ। ਇਸ ਸੰਬੰਧੀ 6ਵੀਂ ਤੋਂ 12ਵੀਂ ਜਮਾਤਾਂ ਲਈ ਤਿਆਰ ਕੀਤੀ ਗਈ ਡੇਟ ਸ਼ੀਟ ਹੇਠਾਂ ਲਿਖੇ ਅਨੁਸਾਰ ਹੈ। ਤਾਂ ਸਭ ਤੋਂ ਪਹਿਲਾਂ ਆਪਾਂ 8ਵੀਂ ਤੋਂ 10ਵੀਂ, 8ਵੀਂ ਅਤੇ 10ਵੀਂ ਜਮਾਤ ਦੀ ਪ੍ਰੀ ਬੋਰਡ ਪ੍ਰੀਖਿਆਵਾਂ ਦੀ ਡੇਟ ਸ਼ੀਟ ਦੇਖ ਸਕਦੇ ਹੋ। 15 ਜਨਵਰੀ ਤੋਂ ਤੁਹਾਡੇ ਪੇਪਰ ਸ਼ੁਰੂ ਨੇ ਤੇ ਅੱਜ ਜਿਹੜੀ ਹੈਗੀ 9 ਜਨਵਰੀ ਹੋ ਚੁੱਕੀ ਆ, ਥੋੜੇ ਹੀ ਦਿਨ ਰਹਿ ਗਏ ਹਨ ਤੁਹਾਡੇ ਪੇਪਰ ਸ਼ੁਰੂ ਹੋਣ ਨੂੰ। ਤਾਂ ਦੇਖ ਸਕਦੇ ਹੋ ਕਿ 15 ਜਨਵਰੀ ਨੂੰ ਸਭ ਤੋਂ ਪਹਿਲਾਂ 8ਵੀਂ ਜਮਾਤ ਦਾ ਹੈਗਾ ਗਣਿਤ ਦਾ ਪੇਪਰ ਤੇ 10ਵੀਂ ਜਮਾਤ ਦਾ ਹੈਗਾ ਸਾਇੰਸ ਦਾ ਪੇਪਰ। ਇਸੇ ਤਰ੍ਹਾਂ ਫਿਰ ਦੋਸਤੋ 16 ਨੂੰ ਪੇਪਰ ਹੈਗਾ ਵਾ ਹਿੰਦੀ ਦਾ, 10ਵੀਂ ਦਾ ਹੈਗਾ ਪੰਜਾਬੀ ਏ ਦਾ, ਫਿਰ ਸਮਾਜਿਕ ਸਿੱਖਿਆ ਦਾ ਪੇਪਰ 18 ਨੂੰ, 19 ਨੂੰ ਫਿਰ ਜਿਹੜਾ ਹੈਗਾ ਪੰਜਾਬੀ ਬੀ ਦਾ ਵਾ, ਤੁਸੀਂ ਇਸ ਨੂੰ ਨੋਟ ਕਰ ਸਕਦੇ ਹੋ, ਠੀਕ ਹੈ। ਫਿਰ 20 ਤਰੀਕ ਨੂੰ ਜਿਹੜਾ ਹੈਗਾ ਵਾ ਅੰਗਰੇਜ਼ੀ ਦਾ ਪੇਪਰ ਆ, 22 ਨੂੰ ਹੈਗਾ ਤੁਹਾਡਾ ਗਣਿਤ ਦਾ, 23 ਨੂੰ ਹੈਗਾ ਤੁਹਾਡਾ ਹਿੰਦੀ ਦਾ, 24 ਨੂੰ ਹੈਗਾ ਸਰੀਰਕ ਸਿੱਖਿਆ ਦਾ, ਫਿਰ 25 ਨੂੰ ਹੈਗਾ ਕੰਪਿਊਟਰ ਸਾਇੰਸ ਦਾ ਪੇਪਰ 10ਵੀਂ ਜਮਾਤ ਦਾ। ਬਾਕੀ 8th class ਵਾਲਿਆਂ ਦੀ ਡੇਟ ਸ਼ੀਟ ਜਿਹੜੀ ਹੈਗੀ ਨਾਲ ਨਾਲ ਲਿਖੀ ਲਿਖੀ ਹੈ। ਤੇ ਅੱਗੇ ਹੈ ਦੋਸਤੋ 12ਵੀਂ ਜਮਾਤਾਂ ਦੀ ਪ੍ਰੀ ਬੋਰਡ ਪ੍ਰੀਖਿਆਵਾਂ ਦੀ ਡੇਟ ਸ਼ੀਟ। ਤਾਂ ਦੇਖ ਸਕਦੇ ਹੋ 15 ਜਨਵਰੀ ਨੂੰ ਸਭ ਤੋਂ ਪਹਿਲਾਂ ਜਿਹੜੇ ਹਿਊਮੈਨਿਟੀਜ਼ ਯਾਨੀ ਕਿ ਆਰਟਸ ਗਰੁੱਪ ਵਾਲੇ ਆ, ਉਹਨਾਂ ਦਾ ਹਿਸਟਰੀ ਦਾ ਪੇਪਰ ਹੋਏਗਾ, ਜਾਂ ਫਿਰ ਦੋਸਤੋ ਤੁਸੀਂ ਕੋਈ ਜਿਹੜਾ ਰੱਖਿਆ ਵਾ ਚੋਣਵਾ ਵਿਸ਼ਾ ਰੱਖਿਆ ਹੋਣਾ, ਇਹਦੇ ਜਗ੍ਹਾ ਤੇ ਕੋਈ ਹੋਰ ਰੱਖਿਆ ਹੋਣਾ ਵਾ, ਤਾਂ ਉਹਦਾ ਪੇਪਰ ਹੋਏਗਾ। ਹਿਸਟਰੀ ਦੇ ਜਗ੍ਹਾ ਤੇ ਤੁਸੀਂ ਅਗਰ ਕੁਝ ਹੋਰ ਰੱਖੀ ਹੈ ਤਾਂ ਠੀਕ ਹੈ। ਫਿਰ ਸਾਇੰਸ ਗਰੁੱਪ ਵਾਲਿਆਂ ਦਾ ਫਿਜ਼ਿਕਸ ਦਾ ਪੇਪਰ ਹੈ, ਕਮਰਸ ਦਾ ਅਕਾਊਂਟੈਂਸੀ ਦਾ ਵਾ, ਵੋਕੇਸ਼ਨਲ ਵਾਲਿਆਂ ਦਾ ਜਨਰਲ ਫਾਊਂਡੇਸ਼ਨ ਦਾ ਪੇਪਰ ਆ। ਉਸ ਤੋਂ ਬਾਅਦ 16 ਜਨਵਰੀ ਨੂੰ ਅਗਲੇ ਦਿਨ ਹੀ ਜਨਰਲ ਅੰਗਰੇਜ਼ੀ ਦਾ ਪੇਪਰ ਹੋਏਗਾ ਤੁਹਾਡੇ 12ਵੀਂ ਜਮਾਤ ਦਾ 16 ਜਨਵਰੀ ਨੂੰ। ਤੇ ਬਾਕੀ ਤੁਸੀਂ ਆਹ ਜਿਹੜੀ ਡੇਟ ਸ਼ੀਟ ਆ ਨੋਟ ਕਰ ਸਕਦੇ ਹੋ, ਦੇਖ ਸਕਦੇ ਹੋ ਕਿ ਅਗਲਾ ਅਗਲਾ ਪੇਪਰ ਜਿਹੜਾ ਹੈਗਾ ਤੁਹਾਡਾ 18 ਨੂੰ ਇਕਨੋਮਿਕਸ ਦਾ ਪੇਪਰ ਆ, ਠੀਕ ਹੈ, ਤੇ ਕੈਮਿਸਟਰੀ ਦਾ ਵੀ ਆ, ਇਕਨੋਮਿਕਸ ਦਾ ਵੀ ਆ, ਠੀਕ ਹੈ। ਤੇ 19 ਤਰੀਕ ਨੂੰ ਜਨਰਲ ਪੰਜਾਬੀ ਦਾ ਪੇਪਰ ਹੋਏਗਾ ਤੁਹਾਡਾ, ਠੀਕ ਹੈ, 12ਵੀਂ ਜਮਾਤ ਦਾ 19 ਜਨਵਰੀ ਨੂੰ ਜਨਰਲ ਪੰਜਾਬੀ ਦਾ। 20 ਤਰੀਕ ਨੂੰ ਰਾਜਨੀਤੀ ਸ਼ਾਸਤਰ ਦਾ ਪੇਪਰ ਆ, ਬਿਜ਼ਨਸ ਸਟੱਡੀਜ਼ ਦਾ ਪੇਪਰ ਆ, 22 ਨੂੰ ਦੋਸਤੋ ਗਣਿਤ ਦਾ ਪੇਪਰ ਆ ਫਿਰ, ਠੀਕ ਹੈ ਜੀ। ਤੇ ਉਸ ਤੋਂ ਬਾਅਦ 23 ਜਨਵਰੀ ਨੂੰ ਕੰਪਿਊਟਰ ਦਾ ਪੇਪਰ ਤੁਹਾਡਾ ਹੋਏਗਾ, 24 ਨੂੰ ਦੋਸਤੋ ਜੀਓਗ੍ਰਾਫੀ ਦਾ ਪੇਪਰ ਹੈ ਤੇ ਫੰਡਾਮੈਂਟਲ ਆਫ ਈ ਬਿਜ਼ਨਸ the paper ਹੈ। 25 ਜਨਵਰੀ ਨੂੰ ਤੁਹਾਡਾ ਜਿਹੜਾ ਹੈਗਾ ਪੇਪਰ ਖਤਮ ਹੋ ਜਾਏਗਾ, ਵਾਤਾਵਰਣ ਸਿੱਖਿਆ ਦਾ ਪੇਪਰ ਤੁਹਾਡਾ ਲਾਸਟ ਹੋਵੇਗਾ। ਇਸੇ ਤਰ੍ਹਾਂ ਦੋਸਤੋ 6ਵੀਂ, 7ਵੀਂ ਅਤੇ 9ਵੀਂ ਜਮਾਤਾਂ ਲਈ ਟਰਮ ਪ੍ਰੀਖਿਆਵਾਂ ਦੀ ਡੇਟ ਸ਼ੀਟ ਵੀ ਜਾਰੀ ਹੋਈ ਆ। 15 ਜਨਵਰੀ ਤੋਂ ਤੁਹਾਡੇ ਪੇਪਰ ਵੀ ਸ਼ੁਰੂ ਨੇ। 6ਵੀਂ ਦਾ ਸਭ ਤੋਂ ਪਹਿਲਾ ਪੇਪਰ ਹੈਗਾ ਸਮਾਜਿਕ ਸਿੱਖਿਆ ਦਾ, 7ਵੀਂ ਦਾ ਹੈਗਾ ਗਣਿਤ ਦਾ, 9ਵੀਂ ਦਾ ਹੈਗਾ ਅੰਗਰੇਜ਼ੀ ਦਾ। ਤੁਸੀਂ ਆਹ 6ਵੀਂ ਤੇ 7ਵੀਂ ਦੀ ਡੇਟ ਸ਼ੀਟ ਆਹ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਫਿਰ 16 ਤਰੀਕ ਨੂੰ ਜਿਹੜਾ ਪੇਪਰ ਹੈਗਾ ਕੰਪਿਊਟਰ ਸਾਇੰਸ ਦਾ ਹੋਏਗਾ 9ਵੀਂ ਜਮਾਤ ਦਾ, 18 ਤਰੀਕ ਨੂੰ ਗਣਿਤ ਦਾ ਹੋਏਗਾ 9ਵੀਂ ਜਮਾਤ ਦਾ, 19 ਤਰੀਕ ਨੂੰ ਪੰਜਾਬੀ ਏ ਦਾ ਪੇਪਰ ਆ, 20 ਤਰੀਕ ਨੂੰ ਸਮਾਜਿਕ ਸਿੱਖਿਆ ਦਾ ਪੇਪਰ ਆ, 22 ਜਨਵਰੀ ਨੂੰ ਜਿਹੜਾ ਹੈਗਾ ਤੁਹਾਡਾ ਸਾਇੰਸ ਦਾ ਪੇਪਰ ਆ 9ਵੀਂ ਜਮਾਤ ਦਾ, 23 ਜਨਵਰੀ ਨੂੰ ਹਿੰਦੀ ਦਾ, 24 ਨੂੰ ਦੋਸਤੋ ਜਿਹੜਾ ਹੈਗਾ ਪੰਜਾਬੀ ਬੀ, 25 ਜਨਵਰੀ ਨੂੰ ਜਿਹੜਾ ਸਰੀਰਕ ਸਿੱਖਿਆ ਦਾ ਪੇਪਰ ਤੁਹਾਡਾ ਹੋਏਗਾ, ਠੀਕ ਹੈ। ਤੇ ਤੁਸੀਂ ਆਹ ਜਿਹੜੇ ਹੈਗੇ 6ਵੀਂ ਤੇ 7ਵੀਂ ਵਾਲਿਆਂ ਦੀ ਡੇਟ ਸ਼ੀਟ ਆਹ ਦੇਖ ਸਕਦੇ ਹੋ, ਠੀਕ ਹੈ ਜੀ। 6ਵੀਂ ਦੀ ਇਹ, 7ਵੀਂ ਦੀ ਇਹ, 9ਵੀਂ ਦੀ ਹੈਗੀ, ਤੁਸੀਂ ਇਸ ਨੂੰ ਨੋਟ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਦੋਸਤੋ 11ਵੀਂ ਜਮਾਤ ਦੀ ਟਰਮ ਪ੍ਰੀਖਿਆਵਾਂ ਦੀ ਡੇਟ ਸ਼ੀਟ, ਤਾਂ ਦੇਖੋ 15 ਜਨਵਰੀ ਨੂੰ 11ਵੀਂ ਜਮਾਤ ਵਾਲਿਆਂ ਦਾ ਹੈਗਾ ਵਾ ਇਕਨੋਮਿਕਸ ਦਾ ਪੇਪਰ, ਕੈਮਿਸਟਰੀ ਦਾ, ਠੀਕ ਹੈ ਜੀ। ਫਿਰ 16 ਤਰੀਕ ਨੂੰ ਜਨਰਲ ਪੰਜਾਬੀ ਦਾ ਪੇਪਰ ਆ ਤੁਹਾਡਾ 11ਵੀਂ ਜਮਾਤ ਦਾ। 18 ਜਨਵਰੀ ਨੂੰ ਦੋਸਤੋ ਗਣਿਤ ਦਾ ਪੇਪਰ ਆ ਤੁਹਾਡਾ, ਠੀਕ ਹੈ। ਉਸ ਤੋਂ ਬਾਅਦ 19 ਜਨਵਰੀ ਨੂੰ ਜਨਰਲ ਅੰਗਰੇਜ਼ੀ ਯਾਨੀ ਕਿ ਜਨਰਲ ਇੰਗਲਿਸ਼ ਦਾ ਪੇਪਰ ਆ ਤੁਹਾਡਾ। 20 ਜਨਵਰੀ ਨੂੰ ਰਾਜਨੀਤੀ ਸ਼ਾਸਤਰ ਦਾ, ਬਿਜ਼ਨਸ ਸਟੱਡੀਜ਼ ਦਾ, ਬਾਇਓਲੋਜੀ ਦਾ, ਠੀਕ ਹੈ ਜੀ। 22 ਜਨਵਰੀ ਨੂੰ ਜਿਹੜਾ ਹੈਗਾ ਤੁਹਾਡਾ ਹਿਸਟਰੀ ਦਾ ਪੇਪਰ ਆ, ਫਿਜ਼ਿਕਸ, ਅਕਾਊਂਟੈਂਸੀ। 23 ਜਨਵਰੀ ਨੂੰ ਵਾਤਾਵਰਣ ਸਿੱਖਿਆ ਯਾਨੀ ਕਿ ਇਨਵਾਇਰਨਮੈਂਟ ਐਜੂਕੇਸ਼ਨ ਦਾ, 24 ਨੂੰ ਕੰਪਿਊਟਰ ਦਾ ਪੇਪਰ ਆ, ਕੰਪਿਊਟਰ ਸਾਇੰਸ ਦਾ। 25 ਜਨਵਰੀ ਨੂੰ ਜੀਓਗ੍ਰਾਫੀ ਜਾਂ ਫਿਰ ਦੋਸਤੋ ਜਿਹੜਾ ਹੈਗਾ ਤੁਹਾਡਾ MOP, ਠੀਕ ਹੈ ਜੀ। ਤਾਂ ਇਹਦਾ ਤੁਹਾਡਾ ਜਿਹੜਾ ਹੈਗਾ ਪੇਪਰ ਹੋਏਗਾ। ਹਦਾਇਤਾਂ ਕੀ ਦਿੱਤੀਆਂ ਹੋਈਆਂ ਨੇ ਦੇਖਦੇ ਹਾਂ, ਪ੍ਰਸ਼ਨ ਪੱਤਰ ਕਿਹਨਾਂ ਵੱਲੋਂ ਤਿਆਰ ਹਨ, ਪੇਪਰ ਲੀਕ ਹੋਣਗੇ ਜਾਂ ਨਹੀਂ। ਤਾਂ ਦੇਖੋ ਦੋਸਤੋ, ਸਕੂਲ ਮੁਖੀ ਉਪਰੋਕਤ ਡੇਟ ਸ਼ੀਟ ਵਿੱਚ ਦਰਸਾਏ ਵਿਸ਼ਿਆਂ ਤੋਂ ਇਲਾਵਾ 11ਵੀਂ ਅਤੇ 12ਵੀਂ ਜਮਾਤਾਂ ਦੇ ਪ੍ਰੀਖਿਆਰਥੀ ਵੱਲੋਂ ਲਏ ਗਏ ਵਾਧੂ ਵਿਸ਼ੇ ਦੀ ਡੇਟ ਸ਼ੀਟ ਆਪਣੇ ਪੱਧਰ ਤੇ ਬਣਾਉਣਗੇ ਅਤੇ ਯਕੀਨੀ ਬਣਾਉਣਗੇ ਕਿ ਸਾਰੇ ਵਿਦਿਆਰਥੀਆਂ ਦੀ ਸਾਰੇ ਵਿਸ਼ਿਆਂ ਦੀ ਪ੍ਰੀਖਿਆ 25/1/2024 ਤੱਕ ਮੁਕੰਮਲ ਹੋ ਜਾਵੇ। ਮਤਲਬ 25 ਜਨਵਰੀ ਤੱਕ ਤੁਹਾਡੇ ਜਿਹੜੇ ਹੈਗੇ ਪੇਪਰ ਖਤਮ ਹੋ ਜਾਣਗੇ ਆਲ ਓਵਰ, ਠੀਕ ਹੈ। ਪ੍ਰੀ ਬੋਰਡ ਅਤੇ ਟਰਮ ਪ੍ਰੀਖਿਆਵਾਂ ਲਈ ਪੇਪਰ ਪੂਰੇ ਸਿਲੇਬਸ ਵਿੱਚੋਂ ਲਿਆ ਜਾਏਗਾ, ਪੂਰਾ ਸਿਲੇਬਸ ਦੇ ਵਿੱਚੋਂ ਪੇਪਰ ਆਏਗਾ। ਪੇਪਰ ਦਾ ਪੈਟਰਨ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜਾਰੀ ਹੋਏ ਨਵੇਂ ਪੈਟਰਨ ਮੁਤਾਬਿਕ ਪੂਰੇ ਅੰਕਾਂ ਦਾ ਹੋਵੇਗਾ, ਠੀਕ ਹੈ ਜੀ। 80 ਨੰਬਰ, 80 ਜਾਂ ਫਿਰ 90 ਨੰਬਰ ਦਾ ਤੁਹਾਡਾ ਪੇਪਰ ਹੋਏਗਾ, ਜਿਹੜਾ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਪੈਟਰਨ ਆ। 8ਵੀਂ ਅਤੇ 10ਵੀਂ ਜਮਾਤਾਂ ਲਈ ਕੇਵਲ ਪੰਜਾਬੀ, ਹਿੰਦੀ, ਅੰਗਰੇਜ਼ੀ, ਗਣਿਤ, ਸਮਾਜਿਕ ਵਿਗਿਆਨ ਅਤੇ ਸਾਇੰਸ ਵਿਸ਼ਿਆਂ ਦੇ ਪ੍ਰੀ ਬੋਰਡ ਦੇ ਪ੍ਰਸ਼ਨ ਪੱਤਰ ਹੈੱਡ ਆਫਿਸ ਵੱਲੋਂ ਭੇਜੇ ਜਾਣਗੇ। ਬਹੁਤ ਹੀ ਵੱਡੀ ਖਬਰ, 8ਵੀਂ ਅਤੇ 10ਵੀਂ ਜਮਾਤਾਂ ਲਈ ਕੇਵਲ ਜਿਹੜੇ ਪੰਜਾਬੀ, ਹਿੰਦੀ, ਅੰਗਰੇਜ਼ੀ, ਗਣਿਤ, ਸਮਾਜਿਕ ਵਿਗਿਆਨ ਅਤੇ ਸਾਇੰਸ ਵਿਸ਼ਿਆਂ ਦੇ ਪ੍ਰਸ਼ਨ ਪੱਤਰ ਜਿਹੜੇ ਹੈਗੇ ਆ ਹੈੱਡ ਆਫਿਸ ਵੱਲੋਂ ਭੇਜੇ ਜਾਣਗੇ, ਸਕੂਲ ਦੇ ਟੀਚਰ ਤਿਆਰ ਨਹੀਂ ਕਰਨਗੇ। ਬਹੁਤ ਹੀ ਵੱਡੀ ਖਬਰ ਹੈ ਦੋਸਤੋ। ਹੋ ਸਕਦਾ ਕਿ ਆਉਂਦੇ ਆਉਂਦੇ ਪੇਪਰ ਵੀ ਲੀਕ ਹੋ ਜਾਣ, ਬਟ ਦੋਸਤੋ ਮੋਸਟਲੀ ਚਾਂਸ ਤਾਂ ਹੈਗਾ ਕਿ ਨਹੀਂ ਲੀਕ ਹੋਏਗਾ। ਬਟ ਦੋਸਤੋ ਅਗਰ ਹੈੱਡ ਆਫਿਸ ਵੱਲੋਂ ਜਾਰੀ ਹੋ ਰਿਹਾ ਤਾਂ ਕਈ ਵਾਰੀ ਜਿਹੜੇ ਅਧਿਆਪਕ ਨੇ ਉਹ ਸ਼ੇਅਰ ਕਰ ਦਿੰਦੇ ਆ ਸਟੂਡੈਂਟਾਂ ਨੂੰ, ਤਾਂ ਇਹ ਹੁਣ ਦੋਸਤੋ ਥੋੜ੍ਹਾ ਜਿਹਾ ਆਪਣੇ ਮਾਈਂਡ ਦੇ ਵਿੱਚ ਰੱਖਣਾ ਪਏਗਾ ਤੁਹਾਨੂੰ, ਠੀਕ ਹੈ ਜੀ। ਪਹਿਲਾਂ ਕੀ ਹੁੰਦਾ ਸੀਗਾ, ਜਿਹੜੇ ਸਟੂਡੈਂਟ ਜਿਹੜੇ ਟੀਚਰ ਹੁੰਦੇ ਸੀਗੇ ਉਹੀ ਤਿਆਰ ਕਰਦੇ ਸੀਗੇ, ਸਕੂਲ ਦੇ ਲੈਵਲ 'ਤੇ ਤਿਆਰ ਹੁੰਦੇ ਸੀਗੇ, ਬਟ ਇਸ ਵਾਰ ਇਹਨਾਂ ਨੇ 8ਵੀਂ ਅਤੇ 10ਵੀਂ ਲਈ ਇਹ ਰੂਲ ਕੀਤਾ ਵਾ। ਉਸ ਤੋਂ ਬਾਅਦ 12ਵੀਂ ਜਮਾਤਾਂ ਲਈ ਮੈਡੀਕਲ, ਨਾਨ ਮੈਡੀਕਲ, ਕਮਰਸ ਅਤੇ humanities, economics, history, geography and pol science ਤੇ ਸਟਰੀਮਸ ਦੇ ਮੁੱਖ ਵਿਸ਼ਿਆਂ ਦੇ ਪ੍ਰੀ ਬੋਰਡ ਪ੍ਰੀਖਿਆਵਾਂ ਦੇ ਪ੍ਰਸ਼ਨ ਹੈੱਡ ਆਫਿਸ ਵੱਲੋਂ ਭੇਜੇ ਜਾਣਗੇ। ਆਪ ਸਬਜੈਕਟਾਂ ਦੇ ਵੀ ਹੈੱਡ ਆਫਿਸ ਵੱਲੋਂ ਭੇਜੇ ਜਾਣਗੇ, ਬਾਕੀ ਵਿਸ਼ਿਆਂ ਦੇ ਪ੍ਰਸ਼ਨ ਪੱਤਰ ਵਿਸ਼ਾ ਅਧਿਆਪਕ ਆਪਣੇ ਪੱਧਰ ਤੇ ਹੀ ਜਿਹੜਾ ਹੈਗਾ ਵਾ ਤਿਆਰ ਕੀਤੇ ਜਾਣਗੇ। ਨਾਨ ਬੋਰਡ ਜਮਾਤਾਂ 6ਵੀਂ, 7ਵੀਂ, 9ਵੀਂ, 11ਵੀਂ ਲਈ ਟਰਮ ਪ੍ਰੀਖਿਆਵਾਂ ਦੇ ਪ੍ਰਸ਼ਨ ਪੱਤਰ ਸਕੂਲ ਮੁਖੀ ਵਿਸ਼ਾ ਅਧਿਆਪਕ ਤੋਂ ਸਕੂਲ ਪੱਧਰ ਤੇ ਹੀ ਤਿਆਰ ਕਰਵਾਉਣਗੇ। 6ਵੀਂ ਅਤੇ 7ਵੀਂ ਦਾ ਜਿਹੜਾ ਹੈਗਾ ਵਾ ਪ੍ਰਸ਼ਨ ਪੱਤਰ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜਾਰੀ ਹੋਏ 8ਵੀਂ ਜਮਾਤ ਦੇ ਪੈਟਰਨ ਅਨੁਸਾਰ, 9ਵੀਂ ਦਾ ਪ੍ਰਸ਼ਨ ਪੱਤਰ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜਾਰੀ ਹੋਏ 10ਵੀਂ ਜਮਾਤਾਂ ਦੇ ਪੈਟਰਨ ਅਨੁਸਾਰ ਅਤੇ 11ਵੀਂ ਦਾ ਪ੍ਰਸ਼ਨ ਪੱਤਰ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜਾਰੀ ਹੋਏ 12ਵੀਂ ਜਮਾਤ ਦੇ ਪੈਟਰਨ ਅਨੁਸਾਰ ਸੈੱਟ ਕੀਤੇ ਜਾਣ। ਤਾਂ ਇਹਨਾਂ ਦੇ ਜਿਹੜੇ ਹੈਗੇ ਪ੍ਰਸ਼ਨ ਨਾਨ ਬੋਰਡ ਕਲਾਸਿਸ ਦੇ ਉਹ ਕੌਣ ਭੇਜੇਗਾ? ਉਹ ਤੁਹਾਡੇ ਸਕੂਲ ਦੇ ਟੀਚਰ ਹੀ ਖੁਦ ਤਿਆਰ ਕਰਨਗੇ, ਉਹ ਹੈੱਡ ਆਫਿਸ ਵੱਲੋਂ ਨਹੀਂ ਆਣਗੇ।
ਅੱਗੇ ਦੋਸਤੋ, ਜਮਾਤਾਂ 6ਵੀਂ 7ਵੀਂ ਦੇ ਗਣਿਤ, ਅੰਗਰੇਜ਼ੀ ਅਤੇ ਪੰਜਾਬੀ ਵਿਸ਼ੇ ਦੇ ਪ੍ਰਸ਼ਨ ਪੱਤਰਾਂ ਵਿੱਚ ਕੁੱਲ ਅੰਕਾਂ ਦਾ 50% ਅੰਕਾਂ ਦੇ ਪ੍ਰਸ਼ਨ ਮਿਸ਼ਨ ਸਮਰਥ ਤਹਿਤ ਪੜ੍ਹਾਈਆਂ ਗਈਆਂ ਕੁਸ਼ਲਤਾਵਾਂ ਵਿੱਚੋਂ ਪਾਏ ਜਾ ਸਕਦੇ ਹਨ। ਇਹਨਾਂ ਪ੍ਰੀਖਿਆਵਾਂ ਦਾ ਸਮਾਂ ਜਿਹੜਾ ਹੈਗਾ ਦੋਸਤੋ, ਨੋਟ ਕਰ ਲਓ, 10:30 ਤੋਂ ਤੁਹਾਡਾ ਪੇਪਰ ਹੋਏਗਾ ਤੇ 1:30 ਵਜੇ ਤੁਹਾਡਾ ਜਿਹੜਾ ਹੈਗਾ ਪੇਪਰ ਖਤਮ ਹੋ ਜਾਏਗਾ। ਜੇਕਰ ਸਕੂਲਾਂ ਦਾ ਸਮਾਂ ਬਦਲ ਜਾਂਦਾ ਹੈ ਤਾਂ ਸਕੂਲ ਲੱਗਣ ਦੇ ਅੱਧੇ ਘੰਟੇ ਬਾਅਦ ਸ਼ੁਰੂ ਕਰਕੇ 3 ਘੰਟੇ ਦਾ ਸਮਾਂ ਦਿੱਤਾ ਜਾਵੇਗਾ। ਅੱਗੇ ਦੋਸਤੋ, ਵਿਸ਼ੇਸ਼ ਲੋੜਾਂ ਵਾਲੇ ਜਿਹੜੇ ਵਿਦਿਆਰਥੀ ਨੇ, ਉਹਨਾਂ ਲਈ ਪ੍ਰਸ਼ਨ ਪੱਤਰ ਸਕੂਲ ਪੱਧਰ ਤੇ ਹੀ ਤਿਆਰ ਕੀਤੇ ਜਾਣਗੇ। ਸਕੂਲ ਮੁਖੀ ਪ੍ਰੀ ਬੋਰਡ ਅਤੇ ਟਰਮ ਪ੍ਰੀਖਿਆਵਾਂ 2 ਦੇ ਪੇਪਰ ਹੋਣ ਉਪਰੰਤ ਉੱਤਰ ਪੱਤਰੀਆਂ ਵਿਸ਼ਾ ਅਧਿਆਪਕਾਂ ਦੁਆਰਾ ਨਾਲੋਂ ਜਿਹੜਾ ਹੈਗਾ ਚੈੱਕ ਕਰਵਾਉਣਾ ਯਕੀਨੀ ਬਣਾਉਣਗੇ। ਸਕੂਲ ਮੁਖੀ ਇਹ ਯਕੀਨੀ ਬਣਾਉਣਗੇ ਕਿ ਪ੍ਰੀ ਬੋਰਡ ਅਤੇ ਟਰਮ ਪ੍ਰੀਖਿਆਵਾਂ 2 ਖਤਮ ਹੋਣ ਉਪਰੰਤ ਵਿਸ਼ਿਆਂ ਦਾ ਨਤੀਜਾ ਦੋਸਤੋ 30 ਜਨਵਰੀ 2024 ਤੱਕ ਵਿਭਾਗ ਵੱਲੋਂ ਜਾਰੀ ਲਿੰਕ ਤੇ ਅਪਲੋਡ ਕਰਨਗੇ। ਠੀਕ ਹੈ ਜੀ, 30 ਜਨਵਰੀ ਤੱਕ ਤੁਹਾਡਾ ਜਿਹੜਾ ਨਤੀਜਾ ਵੀ ਆ ਜਾਏਗਾ, ਜਿਸ ਦੀ ਮੋਨੀਟਰਿੰਗ ਸੰਬੰਧਿਤ ਜ਼ਿਲ੍ਹਾ ICT coordinator ਵੱਲੋਂ ਕੀਤੀ ਜਾਵੇਗੀ। ਇਸ ਲਿੰਕ ਦੀ ਜਾਣਕਾਰੀ ਅਤੇ ਇਸ ਨਾਲ ਸੰਬੰਧਿਤ ਹਦਾਇਤਾਂ ਵੱਖਰੇ ਤੌਰ ਤੇ ਜਾਰੀ ਕੀਤੀਆਂ ਜਾਣਗੀਆਂ। ਇਸ ਪੂਰੀ ਪ੍ਰੀ ਬੋਰਡ ਅਤੇ ਟਰਮ ਪ੍ਰੀਖਿਆਵਾਂ ਦੌਰਾਨ ਸਮੂਹ ਮੁੱਖ ਦਫ਼ਤਰ ਦੇ ਅਧਿਕਾਰੀ DEO, ਠੀਕ ਹੈ ਜੀ, ਜਿਹੜੇ ਹੁੰਦੇ ਆ ਪ੍ਰਿੰਸੀਪਲ ਵੱਲੋਂ ਸਕੂਲਾਂ ਨੂੰ ਵਿਜ਼ਿਟ ਕੀਤਾ ਜਾਵੇਗਾ। ਇਸ ਪ੍ਰੀਖਿਆ ਦੇ ਆਧਾਰ ਤੇ ਹੀ ਦੋਸਤੋ ਜਿਹੜਾ ਹੈਗਾ ਇੰਟਰਨਲ ਅਸੈਸਮੈਂਟ ਦੇ ਜਿਹੜੇ ਅੰਕ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜਾਰੀ ਪੋਰਟਲ ਵਿੱਚ ਅੰਕ ਭਰੇ ਜਾਣਗੇ। ਮਤਲਬ ਇਹ ਤੁਹਾਡੇ ਜਿਹੜੇ ਪ੍ਰੀਖਿਆ ਹੋਣਗੀਆਂ ਪ੍ਰੀ ਬੋਰਡ, ਇਹਦੇ ਆਧਾਰ ਤੇ ਹੀ ਤੁਹਾਡੀ ਅਸੈਸਮੈਂਟ ਲੱਗੇਗੀ। ਉਕਤ ਹੁਕਮਾਂ ਦੀ ਇਨ ਬਿਨ ਪਾਲਣਾ ਕੀਤੀ ਜਾਵੇ। ਠੀਕ ਹੈ ਜੀ, ਦੇਖ ਸਕਦੇ ਹੋ ਸਹਾਇਕ ਡਾਇਰੈਕਟਰ ਜਿਹੜੇ SCERT Punjab ਦੇ ਨੇ, ਉਹਨਾਂ ਦੇ ਇੱਥੇ ਸਾਈਨ ਵੀ ਹੈਗੇ ਆ। ਤਾਂ ਇੱਥੇ ਇਹ ਪੂਰਾ ਨੋਟੀਫਿਕੇਸ਼ਨ ਆਪਣਾ ਕੰਪਲੀਟ ਹੋ ਗਿਆ ਵਾ, ਜੋ ਕਿ ਦੋਸਤੋ ਤੁਹਾਡੇ ਸਾਰੇ ਹੀ ਕਲਾਸਾਂ ਦੇ, ਯਾਨੀ ਕਿ 6ਵੀਂ ਤੋਂ ਲੈ ਕੇ 12ਵੀਂ ਜਮਾਤ ਤੱਕ ਦੇ ਪ੍ਰੀ ਬੋਰਡ ਪੇਪਰਾਂ ਦੀ ਡੇਟ ਸ਼ੀਟ ਸੰਬੰਧੀ ਇਹ ਨੋਟੀਫਿਕੇਸ਼ਨ ਅੱਜ ਜਿਹੜਾ ਹੈਗਾ ਸਾਡੇ ਕੋਲ ਪਹੁੰਚਿਆ ਸੀਗਾ ਤੇ ਅਸੀਂ ਤੁਹਾਨੂੰ ਇਹਦੇ ਨਾਲ ਜਾਣੂ ਕਰਵਾਇਆ ਵਾ। ਓਕੇ ਦੋਸਤੋ, ਬਾਕੀ ਹੁਣ ਜਿਹੜੇ ਪੇਪਰਾਂ ਦੀ ਤਿਆਰੀ ਵੀ ਅਸੀਂ ਤੁਹਾਨੂੰ ਕਰਾਵਾਂਗੇ ਨਾਲ ਹੀ ਨਾਲ। ਠੀਕ ਹੈ ਜੀ, ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ। ਓਕੇ ਦੋਸਤੋ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।